ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏਗੇ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਪੜਾ ਦੇਖੋ ਬਿਨਾ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੋ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾ ਰੀਜ਼ਨ ਦੇ ਇਦਾਂ ਜੈਲਸੀਆਂ ਕਰਦੇ ਆਂ ਇੱਧਰ ਦੇਖੋ ਗਲੀ ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਗਲੀ ਦੇ ਵਿੱਚ ਵੀ ਫਟੋ ਫਟ ਅੱਗੇ ਨਾਲ ਮੋੜ ਤੇ 30 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾ ਰੀਜ਼ਨ ਤੋਂ ਬੰਦਾ ਕੁਝ ਚੰਗਾ ਨਹੀਂ ਕਰਦਾ ਕਿ ਉਹ ਕੰਮ ਕਰਦਾ ਕੋ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਹਲਾ ਦੇ ਲੋਕਾਂ ਦੇ ਮਾਰੇ ਹਲਾ ਲੱਤਾਂ ਵੀ ਮਾਰੀਆਂ ਇੰਨੀਆਂ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵਕਤ ਤੋਂ ਬਾਅਦ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਆ ਲੋਕਾਂ ਦਾ ਹਾਲ ਦੇਖ ਲੋ ਠੀਕ ਕਰਾਈ ਦੇ ਤੇ ਪੂਰਾ ਹੱਤਾਂ ਤੇ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆ ਦੇਖੋ ਇਸਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਪਰ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਕਿ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇਦਾਂ ਜੈਲਸੀਆਂ ਕੱਟਦੇ ਆਂ ਇੱਧਰ ਦੇਖੋ ਗਲੀ ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਤੇ ਗਲੀ ਦੇ ਵਿੱਚ ਵੀ ਥੋੜਾ ਥੋੜਾ ਜਿਹਾ ਨਾਲ ਮੋੜ ਤੇ 30 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾਂ ਰੀਜ਼ਨ ਤੋਂ ਬੰਦਾ ਕੁਝ ਚੰਗਾ ਨਹੀਂ ਕਰਦਾ ਕਿ ਕੋਈ ਕੰਮ ਕਾਰ ਕਰਦਾ ਕੋ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਲਾ ਦੇ ਲੋਕਾਂ ਦੇ ਮਾਰੇ ਲਾ ਰੱਤਾਂ ਵੀ ਮਾਰੀਆਂ ਇੰਨੀਆਂ ਦੇਖੋ ਆ ਪੈਰ ਮਾਰੇ ਹੋ ਕੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਇਹਨਾਂ ਹਜੇ ਵਕਤ ਤੋਂ ਬਾਅਦ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲੋ ਠੀਕ ਕਰਾਈ ਦੇ ਪੂਰਾ ਹੱਥਾਂ ਤੇ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਐ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇਸ ਤੇ ਮਾਰ ਕੇ ਆਹ ਦੇਖੋ ਕਿੰਨੇ ਗੰਦੇ ਤਰੀਕੇ ਇਸ ਤੇ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਪਰ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੋ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇਦਾਂ ਜੈਲਸੀਆਂ ਕੱਟਦੇ ਆਂ ਇੱਧਰ ਦੇਖੋ ਗਲੀ ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਗਲੀ ਦੇ ਵਿੱਚ ਵੀ ਘਟੋੜ-ਘੱਟੇ ਨਾਲ ਮੋੜ ਤੇ 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾਂ ਰੀਜ਼ਨ ਤੋਂ ਬੰਦਾ ਕੁਝ ਚੰਗਾ ਨਹੀਂ ਕਰਦਾ ਜੋ ਕੰਮਕਾਰ ਕਰਦਾ ਕੋ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਹਲਾ ਦੇ ਲੋਕਾਂ ਦੇ ਮਾਰੇ ਹਲਾ ਲਤਾ ਵੀ ਮਾਰੀ ਆਈਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵਕਤ ਤੋਂ ਬਾਅਦ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਇਆ ਇਹਦੇ ਪੂਰਾ ਹੱਥਾਂ ਤੇ